ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਜਿਨ੍ਹਾਂ ਜਿਨ੍ਹਾਂ ਨੂੰ ਯਾਦ ਹੈ ਕਿ ਪਿਛਲੇ ਸਾਲ ਸਾਡੀ ਇੱਕ ਸੇਵਾਦਾਰ ਤੇ ਚੌਂਕੀਦਾਰ ਦੀ ਭਰਤੀ ਆਈ ਸੀ, ਕੁਝ ਲੋਕਾਂ ਨੇ ਫੀਸ ਵੀ ਪੇ ਕਰਤੀ ਸੀ, ਬਾਅਦ ਚ ਉਹ ਭਰਤੀ ਕੈਂਸਲ ਹੋ ਗਈ ਸੀ, ਉਹਨਾਂ ਲਈ ਵੀ ਗੁੱਡ ਨਿਊਜ਼ ਹੈ ਐਂਡ ਜਿਹੜੇ ਬਾਕੀ ਲੋਕ ਸੁਣ ਰਹੇ ਸਾਰਿਆਂ ਲਈ ਗੁੱਡ ਨਿਊਜ਼ ਹੈ। ਗਰੁੱਪ ਡੀ ਦੇ ਅੰਡਰ ਸੇਵਾਦਾਰ ਤੇ ਚੌਂਕੀਦਾਰ, ਇਹ ਦੋ ਬਹੁਤ ਹੀ ਜ਼ਬਰਦਸਤ ਭਰਤੀਆਂ ਆ ਗਈਆਂ। ਡੈਫੀਨਿਟਲੀ ਉਹਨਾਂ ਵਾਸਤੇ ਜਿਹੜੇ ਗਰੁੱਪ ਡੀ ਲਈ ਅਪਲਾਈ ਕਰਨਾ ਚਾਹੁੰਦੇ ਆ, ਜਿਹੜੇ ਥੋੜੇ ਘੱਟ ਪੜ੍ਹੇ ਆ ਐਜ਼ ਕੰਪੇਅਰ ਟੂ ਬਾਕੀਆਂ ਦੇ, ਠੀਕ ਹੈ। ਜਿਨ੍ਹਾਂ ਨੇ ਪਿਛਲੇ ਸਾਲ ਕੀਤੀ ਸੀ, ਫੀਸ ਪੇ ਕੀਤੀ ਸੀ ਤੇ ਉਹਨਾਂ ਦੀ ਭਰਤੀ ਕੈਂਸਲ ਹੋ ਗਈ, ਉਹਨਾਂ ਦਾ ਕੀ ਬਣੇਗਾ ਉਹ ਤਾਂ ਮੈਂ ਤੁਹਾਨੂੰ ਇਸ ਵੀਡੀਓ ਦੱਸਾਂਗਾ ਹੀ। ਫਿਲਹਾਲ ਇਹ ਵੀ ਸੁਣੋ ਕਿ ਜਿਹੜੇ ਨਵੇਂ ਲੋਕ ਆ ਉਹ ਨਵੇਂ ਸਿਰੋਂ ਅਪਲਾਈ ਕਰ ਸਕਦੇ ਆ। 2025 ਦੀ ਬਹੁਤ ਇੰਪੋਰਟੈਂਟ ਭਰਤੀ ਲੈ ਕੇ ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਚਲੋ ਸ਼ੁਰੂ ਕਰਦੇ ਇਸ ਵੀਡੀਓ ਨੂੰ ਤੇ ਸਾਰੀ ਜਾਣਕਾਰੀ ਲੈਣੀ ਆ, ਕਿਹੜੀ ਕਿਹੜੀ ਭਰਤੀ ਆ, ਕਿੱਥੇ ਕਿੱਥੇ ਆਈ ਆ, ਪੰਜਾਬ ਦੀ ਬਹੁਤ ਹੀ ਜ਼ਬਰਦਸਤ ਭਰਤੀ। ਚਲੋ ਸ਼ੁਰੂ ਕਰਦੇ ਹਾਂ। ਅੱਛਾ, ਸਭ ਤੋਂ ਪਹਿਲਾਂ ਇਹ ਕਿੱਥੇ ਆਈ ਆ ਦੀ ਗੱਲ ਕਰ ਰਹੇ ਸੀ ਆਪਾਂ। PSSSB, Punjab Service Selection Subordinate Board, Punjab ਦੀ ਸਥਾਪਨਾ ਇਹਦੀ ਕੀਤੀ ਗਈ ਆ। ਮਤਲਬ ਇਹਨੂੰ ਪੰਜਾਬੀ ਚ ਅਗਰ ਮੈਂ ਬੋਲਾਂ, ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ। ਧਾਰਾ 309 ਦੇ ਅੰਡਰ ਇਹਦੀ ਸਥਾਪਨਾ ਕੀਤੀ ਗਈ ਤਾਂ ਕਿ ਜਿੰਨੇ ਵੀ ਡਿਪਾਰਟਮੈਂਟਸ ਆ ਪੰਜਾਬ ਗਵਰਨਮੈਂਟ ਦੇ, ਗਰੁੱਪ B, group C ਤੇ ਗਰੁੱਪ D, ਇਹਨਾਂ ਵਾਸਤੇ ਬੰਦੇ ਇਹੀ ਰਿਕਰੂਟ ਕਰਦਾ ਹੈ। ਸਭ ਤੋਂ ਇਮਾਨਦਾਰ ਬੋਰਡ ਮੈਂ ਇਹਨੂੰ ਕਹੂੰਗਾ, ਠੀਕ ਹੈ। ਇਹਨਾਂ ਦੀ ਅਫੀਸ਼ੀਅਲ ਵੈਬਸਾਈਟ sssb.punjab.gov.in, link description box 'ਚ ਹੈ, ਇੱਥੇ ਜਾ ਕੇ ਤੁਸੀਂ ਹੋਰ ਵੀ ਵੈਬਸਾਈਟਾਂ ਦੇਖ ਸਕਦੇ ਹੋ। ਅੱਛਾ, ਨੈਕਸਟ ਹੈ ਕਿ ਇਹਨੂੰ ਅਪਲਾਈ ਕਿੱਦਾਂ ਕਰਨਾ ਹੈ ਜੋ ਸੇਵਾਦਾਰ ਚੌਂਕੀਦਾਰ ਦੀ ਭਰਤੀ ਆਈ ਹੈ। ਦੇਖੋ, ਇਹ ਆਨਲਾਈਨ ਭਰਤੀ ਹੈ, ਲਿੰਕ ਨੀਚੇ ਡਿਸਕ੍ਰਿਪਸ਼ਨ ਬਾਕਸ 'ਚ ਹੈ ਆਲਰੇਡੀ, ਉਸ ਲਿੰਕ ਤੋਂ ਅਪਲਾਈ ਕਰ ਲਓ, ਲੈਪਟਾਪ ਤੇ ਹੀ ਅਪਲਾਈ ਕਰਿਓ। ਐਂਡ ਆਲਸੋ notification the link ਵੀ ਮੈਂ ਹਰ ਵਾਰ ਦੀ ਤਰ੍ਹਾਂ ਪਾਤਾ ਹੈ, ਉੱਥੋਂ ਜਾ ਕੇ ਨੋਟੀਫਿਕੇਸ਼ਨ ਵੀ ਰੀਡ ਕਰ ਸਕਦੇ ਹੋ। ਨੈਕਸਟ ਆ ਗਿਆ ਕਿ ਕਿਹੜੇ ਕਿਹੜੇ ਡਿਪਾਰਟਮੈਂਟ 'ਚ ਭਰਤੀ ਆਈ ਹੈ। ਦੇਖੋ, ਇੱਥੇ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕੁੱਲ ਮਿਲਾ ਕੇ 15 ਡਿਪਾਰਟਮੈਂਟ। ਮੈਂ ਸਾਰੇ ਨਹੀਂ ਬੋਲਾਂਗਾ, ਮੇਨ ਮੇਨ ਬੋਲ ਦਾਂਗਾ, ਬਾਕੀ ਸਕਰੀਨ ਤੇ ਦਿਖਾ ਦਾਂਗਾ। ਪਹਿਲਾਂ ਦੇਖੋ ਸਕਰੀਨ ਤੇ, ਆਮ ਰਾਜ ਪ੍ਰਬੰਧ ਵਿਭਾਗ, ਡੇਅਰੀ ਵਿਕਾਸ ਵਿਭਾਗ, ਠੀਕ ਹੈ, ਮੱਛੀ ਪਾਲਣ ਵਿਭਾਗ, ਠੀਕ ਹੈ। ਇਸ ਤੋਂ ਇਲਾਵਾ ਡਿਪਟੀ ਕਮਿਸ਼ਨਰ ਡੀਸੀ ਦੇ ਆਫਿਸ ਦੇ ਵਿੱਚ, ਠੀਕ ਹੈ, ਕਾਫੀ ਸਾਰੇ ਡਿਪਾਰਟਮੈਂਟ ਹੈ। ਅੱਗੇ ਚਲੋ, ਆ ਦੇਖੋ, ਇੱਥੇ ਵੀ ਮੱਛੀ ਪਾਲਣ ਵਿਭਾਗ ਦੇ ਵਿੱਚ ਅਲੱਗ-ਅਲੱਗ ਵੈਕੈਂਸੀਆਂ ਹੈ। ਮਾਲੀ ਕਮ ਚੌਂਕੀਦਾਰ, ਲੈਬੋਰਟਰੀ ਅਟੈਂਡੈਂਟ, ਬੋਟਮੈਨ, ਠੀਕ ਹੈ, ਚੌਂਕੀਦਾਰ ਕਮ ਸਵੀਪਰ, ਸੇਵਾਦਾਰ, ਮੱਛੀ ਪਾਲਕ, ਠੀਕ ਹੈ, ਚੌਂਕੀਦਾਰ ਜਾਂ ਫਿਰ ਆਪਣਾ ਸਫਾਈ ਸੇਵਕ, ਤਾਂ ਹਰ ਤਰ੍ਹਾਂ ਦੀ ਜਿਹੜੀ ਗਰੁੱਪ ਡੀ ਦੀਆਂ ਭਰਤੀਆਂ ਹੁੰਦੀਆਂ ਉਹ ਵਿੱਚ ਹੈਗੀਆਂ। ਕਾਫੀ ਵਧੀਆ ਵੈਕੈਂਸੀ ਦਾ 150 ਵੈਕੈਂਸੀਜ਼ ਆਮ ਰਾਜ ਪ੍ਰਬੰਧ ਵਿਭਾਗ ਦੇ ਵਿੱਚ ਹੈਗੀਆਂ। ਅੱਗੇ ਮੈਂ ਦੱਸਾਂਗਾ ਇਹਦੀ ਡਿਟੇਲ, ਲੇਕਿਨ ਕਾਫੀ ਸਾਰੀਆਂ ਵੈਕੈਂਸੀਜ਼ ਹੈ। ਅੱਛਾ, ਅੱਗੇ ਚੱਲੀਏ ਆਪਾਂ। ਨੈਕਸਟ ਆ ਗਿਆ, ਮੈਂ ਤੁਹਾਨੂੰ ਹੁਣ ਸਾਰਾ ਦੱਸੀ ਜਾਂਦਾ ਤੇ ਨਾਲ ਨਾਲ ਸਕਰੀਨ ਤੇ ਵਿਖਾਈ ਜਾਂਦਾ। ਜਿਹੜੀ ਵੀ ਤੁਹਾਨੂੰ ਇੰਪੋਰਟੈਂਟ ਲੱਗੇ, ਮੈਂ ਸਾਰੀ ਨਹੀਂ ਬੋਲ ਪਾਵਾਂਗਾ, ਵੀਡੀਓ ਬਹੁਤ ਲੰਮੀ ਹੋਈ ਨਹੀਂ। ਜਿਹੜੀ ਵੀ ਇੰਪੋਰਟੈਂਟ ਲੱਗੇ ਉਹਦਾ ਸਕਰੀਨਸ਼ਾਟ ਲੈ ਲਿਓ, ਦੇਖ ਲਿਓ। ਪਹਿਲਾਂ ਆਮ ਰਾਜ ਪ੍ਰਬੰਧ ਵਿਭਾਗ ਦੇ ਵਿੱਚ 150 ਵੈਕੈਂਸੀਆਂ ਹੈ ਸੇਵਾਦਾਰ ਦੀਆਂ। ਸਾਰਾ ਲਿਖਿਆ ਹੋਇਆ ਕਿ ਜਨਰਲ ਦੀਆਂ ਕਿੰਨੀਆਂ ਹੈ, ਕਿੰਨੀਆਂ ਵੂਮਨ ਲਈ ਰਿਜ਼ਰਵ ਰੱਖੀ ਹੈ, ਇਹਨਾਂ ਤੁਸੀਂ ਪੜ੍ਹ ਸਕਦੇ ਹੋ ਬੜੇ ਆਰਾਮ ਨਾਲ, ਠੀਕ ਹੈ, ਇਹਨੂੰ ਦੇਖ ਲਿਓ। 150 ਵੈਕੈਂਸੀਆਂ ਇਹਦੇ ਵਿੱਚ ਹੈ, ਜਿਸ ਚੋਂ 43 ਜਿਹੜੀਆਂ ਵੂਮਨ ਲਈ ਰਿਜ਼ਰਵ ਰੱਖਤੀਆਂ ਇਹਨਾਂ ਨੇ। ਨੈਕਸਟ ਫੇਰ ਆਮ ਰਾਜ ਪ੍ਰਬੰਧ ਵਿਭਾਗ ਦੇ ਵਿੱਚ 22 ਹੋਰ ਵੈਕੈਂਸੀਆਂ, ਇਸ ਵਾਰ ਚੌਂਕੀਦਾਰ ਦੀਆਂ। ਪਿਛਲੀ ਵਾਰ ਸੀਗੀਆਂ ਸੇਵਾਦਾਰ ਦੀਆਂ, ਐਤਕੀ ਹੈਗੀਆਂ ਚੌਂਕੀਦਾਰ ਦੀਆਂ 22 ਵੈਕੈਂਸੀਆਂ, ਠੀਕ ਹੈ। 22 ਚੋਂ 4 ਜਿਹੜੀਆਂ ਵੂਮਨ ਲਈ ਰਿਜ਼ਰਵ ਰੱਖੀਆਂ ਗਈਆਂ।
ਤੀਸਰੇ ਤੇ ਆ ਜਾਓ। ਇਹ ਡੇਅਰੀ ਵਿਕਾਸ ਵਿਭਾਗ, ਜੋ ਪੰਜਾਬ ਦਾ ਡੇਅਰੀ ਵਿਭਾਗ ਹੈ, ਠੀਕ ਹੈ, ਉੱਥੇ ਸੇਵਾਦਾਰਾਂ ਦੀਆਂ 22 ਵੈਕੰਸੀਆਂ, ਜਿਹ ਚੋਂ 9 ਜਿਹੜੀਆਂ ਵੂਮਨ ਲਈ ਰਿਜ਼ਰਵ ਰੱਖੀਆਂ ਗਈਆਂ। ਹਰ ਕੋਡ ਲਈ ਵੈਕੰਸੀ ਇੱਥੇ ਤੁਸੀਂ ਦੇਖ ਪਾ ਰਹੇ ਹੋ, ਸਕਰੀਨ ਤੇ ਨਾਲ ਨਾਲ ਦੇਖ ਰਹੇ ਹੋ ਤੁਸੀਂ। ਹਰ ਜਾਣੇ ਲਈ, ਹਰ ਪਰਸਨ ਲਈ ਵੈਕੰਸੀ ਇੱਥੇ ਰਿਜ਼ਰਵ ਰੱਖੀ ਗਈ ਹੈ। ਚੌਥੇ ਤੇ ਆ ਗਏ ਆਪਾਂ, ਸਵੀਪਰ ਕਮ ਚੌਂਕੀਦਾਰ, ਉਹੀ ਡੇਅਰੀ ਵਿਕਾਸ ਵਿਭਾਗ ਦੇ ਵਿੱਚ, ਠੀਕ ਹੈ। ਇੱਥੇ ਤਿੰਨ ਜਨਰਲ ਦੀਆਂ, ਇੱਕ ਐਸਸੀ ਜੋ ਮਜਬੀ ਐਂਡ ਵਾਲਮੀਕੀ ਸਿੱਖ ਹੁੰਦੇ ਉਹਦੀ, ਟੋਟਲ ਚਾਰ ਵੈਕੰਸੀਆਂ। ਇਹਦੇ ਵਿੱਚ ਬਾਕੀ ਲੋਕਾਂ ਲਈ ਵੈਕੰਸੀਆਂ ਨਹੀਂ ਹੈਗੀਆਂ। ਪੰਜਵੇਂ ਤੇ ਆ ਗਏ ਆਪਾਂ, ਡਿਪਟੀ ਕਮਿਸ਼ਨਰ ਮਾਨਸਾ, ਯਾਨੀ ਇਹ ਵੈਕੰਸੀ ਜਿਹੜੀ ਆ ਮਾਨਸਾ ਵਾਲੇ ਭਰਨ, ਜਿਹੜੇ ਮਾਨਸਾ ਜ਼ਿਲ੍ਹੇ ਨੂੰ ਬਿਲੋਂਗ ਕਰਦੇ ਆ। ਬਾਕੀ ਜਿੱਦਾਂ ਡੇਅਰੀ ਵਿਕਾਸ ਹੈ ਜਾਂ ਆਮ ਰਾਜ ਪ੍ਰਬੰਧ ਵਿਭਾਗ, ਉਹ ਕੋਈ ਵੀ ਭਰ ਸਕਦਾ ਹੈ। ਡਿਪਟੀ ਕਮਿਸ਼ਨਰ ਮਾਨਸਾ ਵਾਲੀ ਚ ਉਹ ਮਾਨਸਾ ਵਾਲੇ ਨੂੰ ਪ੍ਰੈਫਰ ਕਰਨਗੇ। ਇੱਥੇ ਸੇਵਾਦਾਰ ਦੀਆਂ 18 ਵੈਕੰਸੀਆਂ ਐਂਡ 18 ਚੋਂ 9 ਜਿਹੜੀਆਂ ਕੁੜੀਆਂ ਲਈ, ਫੀਮੇਲ ਲਈ, ਵੂਮਨ ਲਈ ਰਿਜ਼ਰਵ ਰੱਖੀਆਂ ਗਈਆਂ, ਠੀਕ ਹੈ। ਹਰ ਪਰਸਨ ਲਈ ਵੈਕੰਸੀਆਂ, ਹਰ ਕੈਟਾਗਰੀ ਲਈ ਵੈਕੰਸੀਆਂ ਅਵੇਲੇਬਲ ਨੇ। ਇਸ ਤੋਂ ਬਾਅਦ ਆ ਗਿਆ ਫਿਰ ਤੋਂ ਡਿਪਟੀ ਕਮਿਸ਼ਨਰ, ਇੱਕ ਕਾਮਨ ਵੈਕੰਸੀ ਹੈ ਸਫਾਈ ਸੇਵਕ ਦੀ, ਇੱਕ ਜਨਰਲ ਦੀ ਹੈ, ਇੱਕ ਐਸਸੀ ਦੀ ਹੈ, ਇੱਕ ਬੀਸੀ ਦੀ ਹੈ, ਇੱਕ ਐਕਸ ਸਰਵਿਸਮੈਨ ਜਨਰਲ ਦੀ ਹੈ ਐਂਡ ਇੱਕ ਈਡਬਲਯੂਐਸ ਦੀ। ਫਿਰ ਤੋਂ ਸਾਰਿਆਂ ਲਈ ਵੈਕੰਸੀ ਹੈਗੀ ਹੈ। ਪੰਜ ਵੈਕੰਸੀਆਂ ਐਂਡ ਉਹਦੇ ਵਿੱਚੋਂ ਵੀ, ਮਤਲਬ ਪੰਜ ਵੈਕੰਸੀਆਂ, ਚਾਰ ਜਿਹੜੀਆਂ ਵੂਮਨ ਲਈ ਰਿਜ਼ਰਵ ਰੱਖੀਆਂ ਗਈਆਂ। ਨੈਕਸਟ ਆ ਗਿਆ ਤੁਹਾਡਾ ਫਿਰ ਤੋਂ ਡਿਪਟੀ ਕਮਿਸ਼ਨਰ। ਇੱਥੇ ਹੈ ਕਿ ਸਵੀਪਰ ਕਮ ਮਾਲੀ ਦੀ ਵੈਕੰਸੀ ਹੈ। ਸਵੀਪਰ ਦਾ ਕੰਮ ਵੀ ਕਰਨਾ ਪਏਗਾ, ਮਾਲੀ ਦਾ ਕੰਮ ਵੀ ਕਰਨਾ ਪਏਗਾ। ਇਹਦੀ ਇੱਕ ਹੀ ਵੈਕੰਸੀ ਹੈ ਜਨਰਲ ਦੀ, ਇਹ 'ਚ ਸਿਰਫ ਜਨਰਲ ਵਾਲੇ ਹੀ ਅਪਲਾਈ ਕਰਨ। ਨੈਕਸਟ ਆ ਗਿਆ ਚੀਫ ਆਡੀਟਰ ਸਹਿਕਾਰੀ ਸਭਾਵਾਂ। ਇਹਦੇ ਵਿੱਚ 15 ਵੈਕੰਸੀਆਂ ਸੇਵਾਦਾਰ ਦੀਆਂ, ਜਿਸ ਚੋਂ ਪੰਜ ਜਿਹੜੀਆਂ ਵੂਮਨ ਲਈ ਰਿਜ਼ਰਵ ਰੱਖੀਆਂ ਗਈਆਂ ਐਂਡ ਇਹਦੇ ਵਿੱਚ ਵੀ ਤਕਰੀਬਨ ਹਰ ਇੱਕ ਲਈ ਵੈਕੰਸੀ ਜਿਹੜੀ ਹੈ ਅਵੇਲੇਬਲ ਹੈ, ਸਕਰੀਨ ਤੇ ਤੁਸੀਂ ਦੇਖ ਹੀ ਰਹੇ ਹੋ। ਅੱਛਾ, ਅੱਗੇ ਹੈਗਾ ਮੱਛੀ ਪਾਲਕ ਦੀ ਵੈਕੰਸੀ। ਹੁਣ ਇਹ ਮੱਛੀ ਪਾਲਕ ਜਾਂ ਫਿਸ਼ਰਮੈਨ ਕੌਣ ਹੁੰਦੇ ਆ? ਵੈਸੇ ਤੁਹਾਨੂੰ ਪਤਾ ਹੋਣਾ ਚਾਹੀਦਾ ਹੁਣ ਤੱਕ ਕਿ ਮੱਛੀ ਪਾਲਕ ਜਿਨ੍ਹਾਂ ਨੇ ਮੱਛੀ ਪਾਲਣ ਦਾ ਕੰਮ ਗਵਰਨਮੈਂਟ ਲਈ ਕਰਨਾ ਹੈ। ਉਹ ਮੱਛੀ ਪਾਲਣ ਵਿਭਾਗ ਦੇ ਵਿੱਚ ਉਹ ਬਹੁਤ ਸਾਰੀ ਚੀਜ਼ਾਂ ਸਿਖਾਉਂਦੇ ਨੇ, ਇਸ ਤਰ੍ਹਾਂ ਮੱਛੀ ਕਿੱਦਾਂ ਪਾਲੀ ਜਾਵੇ, ਉਹਨਾਂ ਨੂੰ ਕਿੱਦਾਂ ਖਾਣਾ ਦਿੱਤਾ ਜਾਵੇ। ਤਾਂ ਮੱਛੀ ਪਾਲਕ ਦੀ ਵੈਕੰਸੀ ਹੈ ਤੁਹਾਡੀ, ਗਰੁੱਪ ਡੀ ਦੀ ਵੈਕੰਸੀ ਹੈ। 68, 68 ਵੈਕੰਸੀਜ਼ ਹੈ। ਕੋਈ ਵੀ ਵੈਕੰਸੀ ਫੀਮੇਲ ਲਈ ਰਿਜ਼ਰਵ ਨਹੀਂ ਰੱਖੀ ਗਈ, ਠੀਕ ਹੈ। ਤੋ ਬਾਕੀ ਹਰ ਕੈਟਾਗਰੀ ਲਈ ਵੈਕੰਸੀਆਂ ਹੈਗੀਆਂ, ਫੀਮੇਲ ਲਈ ਨਹੀਂ ਹੈਗੀਆਂ। ਇੱਥੇ ਇਹਨਾਂ ਨੂੰ ਮੇਲ ਹੀ ਚਾਹੀਦਾ। ਨੈਕਸਟ ਆ ਗਿਆ ਫਿਰ ਤੋਂ ਮੱਛੀ ਪਾਲਣ ਵਿਭਾਗ, ਲੇਕਿਨ ਉਹਦੇ ਚ ਸੇਵਾਦਾਰ ਚਾਹੀਦਾ ਹੈ। ਸੇਵਾਦਾਰ ਦਾ ਕੰਮ ਕੀ ਹੁੰਦਾ ਹੈ? ਸੇਵਾ ਕਰਨਾ। ਸੇਵਾ ਮਤਲਬ ਜੋ ਵੀ ਛੋਟੇ-ਮੋਟੇ ਕੰਮ ਹੈ, ਫਾਈਲਾਂ ਵਗੈਰਾ ਪਾਸ ਕਰਨੀਆਂ ਜਾਂ ਜਿਹੜੇ ਮੱਛੀ ਪਾਲਣ ਵਾਲੇ ਉਹਨਾਂ ਨੂੰ ਦਾਣਾ ਲਿਆ ਕੇ ਦੇਣਾ, ਬਹੁਤ ਛੋਟੇ-ਛੋਟੇ ਕੰਮ ਹੁੰਦੇ ਜਿਹੜੇ ਸੇਵਾਦਾਰ ਕਰਦਾ ਹੈ। ਮੱਛੀ ਪਾਲਣ ਵਿਭਾਗ 'ਚ ਇਹਦੀਆਂ ਸੇਵਾਦਾਰ ਦੀਆਂ 11 ਵੈਕੰਸੀਆਂ ਹੈ, ਚਾਰ ਵੈਕੰਸੀਆਂ ਵੂਮਨ ਲਈ ਰਿਜ਼ਰਵ ਰੱਖੀਆਂ ਹੈ। ਬਾਕੀ ਤੁਸੀਂ ਚੈੱਕ ਕਰ ਲਓ, ਦੋ ਜਨਰਲ ਦੀਆਂ ਹੈ, ਤਿੰਨ ਐਸਸੀ ਐਮਬੀ ਦੀਆਂ ਹੈ, ਦੋ ਜਿਹੜੀਆਂ ਐਸਸੀ ਆਰ ਐਂਡ ਓ ਦੀਆਂ ਹੈ, ਇੱਕ ਬੀਸੀ ਦੀ, ਇੱਦਾਂ ਕਰਕੇ ਅਲੱਗ-ਅਲੱਗ ਡਿਪਾਰਟਮੈਂਟ 'ਚ ਅਲੱਗ-ਅਲੱਗ ਵੈਕੰਸੀ। ਹੋਰ ਵੀ ਬਹੁਤ ਸਾਰੀ ਵੈਕੰਸੀ ਹੈਗੀਆਂ, ਤੁਸੀਂ ਨੋਟੀਫਿਕੇਸ਼ਨ 'ਚ ਪੜ੍ਹ ਲਿਓ, ਜਿਹੜੀ ਵੀ ਤੁਹਾਨੂੰ ਸਹੀ ਲੱਗਦੀ ਹੈ ਅਪਲਾਈ ਕਰ ਲਿਓ। ਅੱਛਾ, ਨੈਕਸਟ ਆ ਜਾਂਦੇ ਆ ਬਹੁਤ ਇੰਪੋਰਟੈਂਟ ਚੀਜ਼ ਤੇ।
ਪਿਛਲੇ ਸਾਲ ਕੁਝ ਲੋਕਾਂ ਨੇ ਇਸ਼ਤਿਹਾਰ ਨੰਬਰ 8 ਆਫ 2025 ਦੇ ਅੰਡਰ ਅਪਲਾਈ ਕੀਤਾ ਸੀ, ਸੇਮ ਸੇਵਾਦਾਰ ਚੌਂਕੀਦਾਰ ਦੀ ਵੈਕੈਂਸੀ। ਕੁਝ ਲੋਕਾਂ ਨੇ ਫੀਸ ਵੀ ਪੇ ਕਰਤੀ ਸੀ ਐਂਡ ਉਸ ਤੋਂ ਬਾਅਦ ਵੈਕੈਂਸੀ ਕੈਂਸਲ ਹੋ ਗਈ ਐਂਡ ਗਵਰਨਮੈਂਟ ਨੇ ਫੀਸ ਵਾਪਸ ਨਹੀਂ ਕੀਤੀ। ਉਹਨਾਂ ਲੋਕਾਂ ਲਈ ਖੁਸ਼ਖਬਰੀ ਇਹ ਆ ਕਿ ਤੁਸੀਂ ਉਸੇ ਯੂਜ਼ਰ ਨੇਮ ਪਾਸਵਰਡ ਨੂੰ ਜਾ ਕੇ, ਉਹੀ ਯੂਜ਼ਰ ਨੇਮ ਪਾਸਵਰਡ ਜਾ ਕੇ ਯੂਜ਼ ਕਰਕੇ ਆਪਣਾ ਫਾਰਮ ਅਪਲਾਈ ਕਰ ਸਕਦੇ ਹੋ ਬਿਨਾਂ ਕੋਈ ਵੀ ਐਕਸਟਰਾ ਫੀਸ ਦਿੱਤਿਆਂ, ਕਿਉਂਕਿ ਪਿਛਲੇ ਸਾਲ ਤੁਸੀਂ ਫੀਸ ਦੇ ਦਿੱਤੀ ਸੀ, ਦੁਬਾਰਾ ਕਿਉਂ ਦੇਣੀ? ਠੀਕ ਹੈ। ਤਾਂ ਇੱਥੇ ਇਹਨਾਂ ਨੇ ਸਾਫ਼-ਸਾਫ਼ ਲਿਖਿਆ ਹੈ ਕਿ ਜਿਹੜੇ ਪੁਰਾਣੇ ਲੋਕ ਆ, ਠੀਕ ਹੈ, ਉਹ ਪੁਰਾਣੇ ਇਸ਼ਤਿਹਾਰ ਦਾ ਜੋ ਵੀ ਲੌਗਇਨ ਆਈਡੀ ਤੇ ਜਨਮ ਮਿਤੀ ਆ, ਦੋ ਚੀਜ਼ਾਂ ਹੁੰਦੀਆਂ, ਇੱਕ ਲੌਗਇਨ ਆਈਡੀ, ਇੱਕ ਡੇਟ ਆਫ ਬਰਥ। PSSSB ਦੀ ਅਗਰ ਵੈਬਸਾਈਟ ਖੋਲੋਗੇ ਨਾ, ਲੌਗਇਨ ਕਰੋਗੇ ਉੱਥੇ, ਤਾਂ ਇਹੀ ਦੋ ਚੀਜ਼ਾਂ ਮੰਗਦੇ ਆ। ਬਸ ਉੱਥੇ ਜਾ ਕੇ ਤੁਸੀਂ ਲੌਗਇਨ ਕਰਨਾ ਹੈ ਐਂਡ ਆਪਣਾ ਪੂਰਾ ਫਾਰਮ ਕੰਪਲੀਟ ਕਰਨਾ ਹੈ। ਹਾਂ, ਜੇ ਤੁਸੀਂ ਫਾਰਮ ਕੰਪਲੀਟ ਨਾ ਕੀਤਾ, ਫਿਰ ਤੁਹਾਡੀ ਪੈਸੇ ਗਏ। ਜੇ ਤੁਸੀਂ ਪਿਛਲੇ ਸਾਲ ਫਾਰਮ ਅਪਲਾਈ ਕਰਤਾ, ਆਪਣਾ ਯੂਜ਼ਰ ਆਈਡੀ ਪਾਸਵਰਡ ਅਪਲਾਈ ਕਰਤਾ, ਪਾਸਵਰਡ ਤਾਂ ਨਹੀਂ ਖੈਰ, ਡੇਟ ਆਫ ਬਰਥ, ਫਿਰ ਤੁਹਾਡੇ ਉਹ ਪਿਛਲੇ ਪੈਸੇ ਜਿਹੜੇ ਵਸੂਲ ਹੋਣਗੇ। ਤੇ ਜਿਨ੍ਹਾਂ ਨੇ ਪਿਛਲੇ ਸਾਲ ਨਹੀਂ ਭਰੀ, ਉਹ ਤਾਂ ਸਾਰਾ ਕੰਮ ਨਵੇਂ ਸਿਰੇ ਤੋਂ ਕਰਨਗੇ। ਅੱਛਾ, ਨੈਕਸਟ ਆ ਗਿਆ ਐਜੂਕੇਸ਼ਨ ਕੁਆਲੀਫਿਕੇਸ਼ਨ। ਇਹਨਾਂ ਨੇ ਕੁਆਲੀਫਿਕੇਸ਼ਨ ਥੋੜੀ ਜਿਹੀ ਵਧਾਤੀ ਹੈ, ਮੈਨੂੰ ਯਾਦ ਆ ਰਿਹਾ ਪਿਛਲੇ ਸਾਲ 8ਵੀਂ ਪਾਸ ਬੰਦੇ ਰੱਖੇ ਸੀ ਇਹਨਾਂ ਨੇ, ਐਤਕੀ ਇਹਨਾਂ ਨੇ 10ਵੀਂ ਪਾਸ ਮੰਗ ਲਏ ਆ। ਮਤਲਬ ਜਿਨ੍ਹਾਂ ਨੇ ਪਿਛਲੇ ਸਾਲ 8ਵੀਂ ਦੇ ਬੇਸ ਤੇ ਭਰਿਆ ਸੀ, ਉਹਨਾਂ ਲਈ ਹੁਣ ਕੋਈ ਜਗ੍ਹਾ ਨਹੀਂ ਹੈ, ਕਿਉਂਕਿ ਹੁਣ 10ਵੀਂ ਇਹਨਾਂ ਨੇ ਮੰਗੀ ਆ। ਹਾਂ, ਜੇ ਉਹਨਾਂ ਨੇ 10ਵੀਂ ਕਰ ਲਈ ਆ, ਫਿਰ ਤਾਂ ਬਹੁਤ ਵਧੀਆ। ਸੇਵਾਦਾਰ, ਚੌਂਕੀਦਾਰ, ਸਵੀਪਰ ਕਮ ਚੌਂਕੀਦਾਰ, ਸਫਾਈ ਸੇਵਕ, ਸਵੀਪਰ ਕਮ ਮਾਲੀ, ਮਾਲੀ ਕਮ ਚੌਂਕੀਦਾਰ, ਮੱਛੀ ਪਾਲਕ, ਬੋਟਮੈਨ, ਲੈਬੋਰਟਰੀ ਅਟੈਂਡੈਂਟ, ਇਹਨਾਂ ਸਾਰਿਆਂ ਵਾਸਤੇ ਇਹਨਾਂ ਨੇ ਕਿਹਾ ਹੈ ਕਿ ਮੈਟ੍ਰਿਕੂਲੇਸ਼ਨ, ਮਤਲਬ 10ਵੀਂ ਜਿਹੜੀ ਉਹ ਤੁਸੀਂ ਪਾਸ ਕੀਤੀ ਹੋਵੇ ਐਂਡ ਨਾਲ ਪੰਜਾਬੀ ਦਾ ਸਬਜੈਕਟ ਪੜ੍ਹਿਆ ਹੋਵੇ। ਤਾਂ ਫਿਰ 8ਵੀਂ ਪਾਸ ਵਾਲੇ ਹੁਣ ਅਪਲਾਈ ਨਹੀਂ ਕਰ ਸਕਦੇ। ਜਿਨ੍ਹਾਂ ਨੇ ਪਿਛਲੇ ਸਾਲ 8ਵੀਂ ਦੇ ਬੇਸ ਤੇ ਭਰੀ, ਉਹ ਨਹੀਂ ਅਪਲਾਈ ਕਰ ਸਕਦੇ ਹੁਣ, ਉਹ ਇਨਐਲੀਜੀਬਲ ਹੋ ਗਏ ਹੁਣ। ਠੀਕ ਹੈ ਜੀ। ਅੱਛਾ, ਅੱਗੇ ਆ ਗਿਆ ਇਹਨਾਂ ਦਾ ਸੈਲਰੀ। ਸੈਲਰੀ ਕਾਫੀ ਜ਼ਬਰਦਸਤ ਲੱਗੀ ਮੈਨੂੰ। 7th central ਪੇ ਕਮਿਸ਼ਨ ਦੇ ਹਿਸਾਬ ਨਾਲ 18,000 ਤੋਂ 56,900 ਆ। ਹੁਣ ਤੁਸੀਂ ਕਹੋਗੇ 18,000 ਚ ਜ਼ਬਰਦਸਤ ਕੀ ਹੈ? ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਸ ਤਰ੍ਹਾਂ ਹੀ ਇਹ 8th CPC ਚ ਕਨਵਰਟ ਹੋਈ ਹੈ, 18,000 ਦਾ 45,000 ਬਣ ਜਾਣਾ ਹੈ। ਸਮਝੋ ਇਸ ਗੱਲ ਨੂੰ। 8ਵਾਂ ਸੈਂਟਰਲ ਪੇ ਕਮਿਸ਼ਨ ਲਾਗੂ ਹੋ ਗਿਆ ਹੈ ਐਂਡ ਇਹਦੇ ਵਿੱਚ ਪਤਾ ਨਹੀਂ ਤੁਸੀਂ ਉਹ ਪੜ੍ਹਿਆ ਕਿ ਨਹੀਂ, ਲੇਕਿਨ ਲਿਖਿਆ ਹੋਇਆ ਵਾ ਕਿ ਬਈ ਗਵਰਨਮੈਂਟ ਦਾ ਜਿਹੜਾ ਇੱਕ ਸਿੰਪਲ ਸੇਵਾਦਾਰ ਜਾਂ ਚੌਂਕੀਦਾਰ ਜਾਂ ਪੀਅਨ ਵੀ ਆ ਨਾ, ਉਹਨੂੰ ਵੀ 45,000 ਰੁਪਇਆ ਕਰ ਦੇਣਾ। ਚਲੋ, ਉਹ ਤਾਂ ਜਦੋਂ ਲਾਗੂ ਹੋਏਗਾ ਉਦੋਂ ਹੋਏਗਾ, ਆਪਾਂ ਉਹਦੀ ਗੱਲ ਨਹੀਂ ਕਰਾਂਗੇ। ਫਿਲਹਾਲ 7 CPC ਦੇ ਹਿਸਾਬ ਨਾਲ 18,000 ਤੁਹਾਡੀ ਜਿਹੜੀ ਬੇਸਿਕ ਸੈਲਰੀ ਹੋਏਗੀ, 56,900 ਤੱਕ ਇਹ ਪਹੁੰਚੇਗੀ। ਠੀਕ ਹੈ, ਇਸ ਰੇਂਜ ਦੇ ਅੰਦਰ ਅੰਦਰ ਰਹੇਗੀ। ਤੋ ਠੀਕ ਹੈ, ਫਿਰ ਵਧੀਆ ਸੈਲਰੀ ਹੈ। ਨੈਕਸਟ ਚਲੋ, ਉਮਰ ਸੀਮਾ, ਏਜ। ਅੱਛਾ, ਏਜ ਤੁਸੀਂ ਅੱਜ ਦੇ ਹਿਸਾਬ ਨਾਲ ਨਹੀਂ ਚੈੱਕ ਕਰਨੀ, 1/1/2025 ਦੇ ਹਿਸਾਬ ਨਾਲ ਚੈੱਕ ਕਰਨੀ ਹੈ। ਤੁਹਾਡੀ ਘੱਟ ਤੋਂ ਘੱਟ ਉਮਰ ਉਸ ਟਾਈਮ ਤੇ 18 ਸਾਲ ਤੇ ਵੱਧ ਤੋਂ ਵੱਧ ਉਮਰ ਜਿਹੜੀ ਉਹ 37 ਸਾਲ ਹੋਣੀ ਚਾਹੀਦੀ ਹੈ। ਐਂਡ ਇਹ 37 ਸਾਲ ਜਨਰਲ ਲੋਕਾਂ ਵਾਸਤੇ, ਆਮ ਲੋਕਾਂ ਵਾਸਤੇ। ਜਿਹੜੇ SC BC ਆ, ਉਹਨਾਂ ਨੂੰ 5 ਸਾਲ ਦੀ ਛੋਟ ਹੈ, 42 ਸਾਲ ਤੱਕ ਉਹ ਅਪਲਾਈ ਕਰ ਸਕਦੇ ਆ। ਅਗਰ ਤੁਸੀਂ ਆਲਰੇਡੀ ਪੰਜਾਬ ਸਟੇਟ ਦੇ ਅੰਡਰ ਜੌਬ ਕਰ ਰਹੇ ਹੋ, ਪੰਜਾਬ ਗਵਰਨਮੈਂਟ ਦੇ ਅੰਡਰ ਜੌਬ ਕਰ ਰਹੇ ਹੋ ਤੇ ਇਹ ਜੌਬ ਭਰਨ ਦੀ ਇੱਛਾ ਰੱਖਦੇ ਹੋ, ਤੁਸੀਂ 45 ਸਾਲ ਤੋਂ ਛੋਟੇ ਹੋਣੇ ਚਾਹੀਦੇ ਹੋ। ਬਾਕੀ ਰਹੀ ਗੱਲ ਐਕਸ ਸਰਵਿਸਮੈਨ ਦੀ, ਉਹਦਾ ਕੋਈ ਟੈਨਸ਼ਨ ਨਹੀਂ ਹੈ, 3 ਸਾਲ ਤੋਂ 60 ਸਾਲ ਤੋਂ ਘੱਟ ਜਿਹੜੀ ਉਹਨਾਂ ਦੀ ਉਮਰ ਹੈ ਹੋਣੀ ਚਾਹੀਦੀ ਹੈ।
ਅੱਛਾ, ਹੁਣ ਇੱਕ ਹੋਰ ਕੁਐਸਚਨ ਜਿਹੜਾ ਮੈਨੂੰ ਬਹੁਤ ਲੋਕ ਪੁੱਛਦੇ ਆ, ਹਰ ਕਮੈਂਟ 'ਚ ਆਉਂਦਾ ਹੈ ਕਿ ਸਰ, ਇੱਕ ਤੋਂ ਜ਼ਿਆਦਾ ਵੈਕੈਂਸੀ ਲਈ ਅਪਲਾਈ ਕਰ ਸਕਦੇ ਹਾਂ? ਵੈਸੇ ਮੈਂ ਹਰ ਵੀਡੀਓ 'ਚ ਦੱਸਦਾ ਕਿ ਹਾਂਜੀ, ਬਿਲਕੁਲ ਤੁਸੀਂ ਇੱਕ ਤੋਂ ਜ਼ਿਆਦਾ ਵੈਕੈਂਸੀ ਲਈ ਅਪਲਾਈ ਕਰ ਸਕਦੇ ਹੋ PSSSB 'ਚ, ਲੇਕਿਨ ਤੁਹਾਨੂੰ ਉਹਦਾ ਆਨਲਾਈਨ ਫਾਰਮ ਤੇ ਆਨਲਾਈਨ ਫੀਸ ਵੱਖਰੀ ਵੱਖਰੀ ਭਰਨੀ ਪਏਗੀ, ਠੀਕ ਹੈ? ਹਰ ਫਾਰਮ ਦੀ ਵੱਖਰੀ ਫੀਸ ਅਦਾ ਕਰਨੀ ਪਏਗੀ। Same user ID password use ਕਰਕੇ ਜਾਂ ਕਹਿ ਲਓ ਸੇਮ ਲੌਗਇਨ ਆਈਡੀ ਯੂਜ਼ ਕਰਕੇ ਤੁਸੀਂ ਅਲੱਗ-ਅਲੱਗ ਫਾਰਮ ਭਰ ਸਕਦੇ ਹੋ। ਮੰਨ ਲਓ ਕੋਈ ਹੈਗਾ ਜਿਹੜਾ ਕਹਿੰਦਾ ਮੈਂ ਸਵੀਪਰ 'ਚ ਵੀ ਜਾਣਾ ਹੈ ਤੇ ਮੈਂ ਸੇਵਾਦਾਰ 'ਚ ਵੀ ਜਾਣਾ ਹੈ, ਕਰ ਸਕਦਾ ਹੈ, ਲੇਕਿਨ ਫੀਸ ਅਲੱਗ-ਅਲੱਗ ਲੱਗੇਗੀ। ਇਹ ਧਿਆਨ ਰੱਖ ਲਓ। ਭਾਵੇਂ ਤੁਸੀਂ ਦੋ ਕਰੋ, ਤਿੰਨ ਕਰੋ, ਗਵਰਨਮੈਂਟ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪੇਪਰ ਸਾਰੇ ਦੇ ਅਲੱਗ-ਅਲੱਗ ਦਿਨ ਤੇ ਹੋਣੇ ਆ, ਤਾਂ ਤੁਸੀਂ ਆਰਾਮ ਨਾਲ ਕਰ ਸਕਦੇ ਹੋ, ਠੀਕ ਹੈ? ਮੇਨ ਚੀਜ਼ ਇਹੀ ਆ ਕਿ ਫੀਸ ਅਲੱਗ-ਅਲੱਗ ਲੱਗੇਗੀ। ਨੈਕਸਟ ਆ ਗਿਆ ਕੈਟਾਗਰੀ ਕੋਡ। ਇਹਦਾ ਹੁਣ ਤੁਸੀਂ, ਮੈਂ ਤੁਹਾਨੂੰ ਸਕਰੀਨ ਤੇ ਦਿਖਾ ਰਿਹਾ ਵਾਂ ਕੈਟਾਗਰੀ ਕੋਡਸ। ਇੱਕ ਵਾਰੀ ਵੀਡੀਓ ਨੂੰ ਪੌਜ਼ ਕਰਕੇ ਇਹਦਾ ਸਕਰੀਨਸ਼ਾਟ ਲੈ ਲਓ। ਲੈ ਲਿਆ? ਠੀਕ ਹੈ। ਉਸ ਤੋਂ ਬਾਅਦ ਮੈਂ ਦੱਸਦਾ ਇਹਦਾ ਕੀ ਕਰਨਾ ਹੈ। ਇਹਦਾ ਸਿੰਪਲ ਹੈ ਕਿ ਕੈਟਾਗਰੀ ਕੋਡ ਆਪਣਾ ਸਹੀ ਭਰਨਾ ਹੈ, ਕਿਉਂਕਿ ਆਲਰੇਡੀ ਇੱਕ ਐਕਸ ਸਰਵਿਸਮੈਨ ਸੀਗੇ ਜਿਹੜੇ ਐਸਸੀ ਮਜਬੀ ਐਂਡ ਬਾਲਮੀਕੀ ਕੈਟਾਗਰੀ ਨੂੰ ਸੰਬੰਧ ਰੱਖਦੇ ਸੀ, ਤਾਂ ਉਹਨਾਂ ਨੇ 103 ਨੰਬਰ ਕੋਡ ਭਰ ਲਿਆ, ਜੋ ਕਿ ਆਮ ਲੋਕਾਂ ਵਾਸਤੇ ਹੈ, ਜਦਕਿ ਐਕਸ ਸਰਵਿਸਮੈਨ ਮਜਬੀ ਐਂਡ ਬਾਲਮੀਕੀ ਸੈਲਫ 'ਚ 108 ਨੰਬਰ ਕੋਡ ਲੱਗਦਾ ਹੈ। ਹੁਣ ਤੁਸੀਂ ਚੈੱਕ ਕਰਨਾ ਹੈ, ਐਕਸ ਸਰਵਿਸਮੈਨ ਜਿਹੜੇ ਡਿਪੈਂਡੈਂਟ ਹੈ ਉਹਨਾਂ ਦਾ ਅਲੱਗ ਕੋਡ ਹੈ, ਐਕਸ ਸਰਵਿਸਮੈਨ ਸੈਲਫ ਹੈ ਉਹਨਾਂ ਦਾ ਅਲੱਗ ਕੋਡ ਹੈ। ਧਿਆਨ ਨਾਲ ਆਪਣਾ ਕੋਡ ਭਰਨਾ ਹੈ। ਮੈਂ ਤਾਂ ਕਹੂੰਗਾ ਕਿਸੇ ਐਕਸਪਰਟ ਕੋਲੋਂ ਇਹ ਫਾਰਮ ਭਰਵਾਇਓ, ਇਹ 'ਚ ਮੋਸਟਲੀ ਗਲਤੀ ਹੋ ਜਾਂਦੀ ਹੈ ਐਂਡ ਕਈ ਵਾਰ ਤਾਂ ਐਕਸਪਰਟਸ ਕੋਲੋਂ ਵੀ ਹੋ ਜਾਂਦੀ ਹੈ। ਨੈਕਸਟ ਆ ਜਾਂਦੇ ਆਪਾਂ ਫੀਸ ਤੇ। ਫੀਸ ਇਹਨਾਂ ਨੇ ਪਿਛਲੀ ਵਾਰ ਵਾਲੀ ਰੱਖੀ ਆ। ਜਿਹੜੇ ਵੀ ਜਨਰਲ, ਫਰੀਡਮ ਫਾਈਟਰ ਜਾਂ ਸਪੋਰਟਸ ਪਰਸਨ, ਉਹਨਾਂ ਨੂੰ 1000 ਰੁਪਏ ਫੀਸ ਦੇਣੀ ਪਏਗੀ। SC, BC, EWS, economically weaker section, 250 ਰੁਪਏ ਫੀਸ ਲੱਗੇਗੀ। ਐਕਸ ਸਰਵਿਸਮੈਨ ਤੇ ਉਹਨਾਂ ਤੇ ਡਿਪੈਂਡ ਕਰਨ ਵਾਲੇ, ਉਹਨਾਂ ਦੇ ਬੱਚੇ, ਉਹਨਾਂ ਦੀ ਵਾਈਫ, ਉਹਨਾਂ ਨੂੰ 200 ਰੁਪਏ ਦੀ ਫੀਸ ਦੇਣੀ ਪਏਗੀ ਐਂਡ ਫਿਜ਼ੀਕਲੀ ਹੈਂਡੀਕੈਪ ਨੂੰ 500 ਰੁਪਏ ਦੀ ਫੀਸ ਦੇਣੀ ਪਏਗੀ। ਫੀਸ ਬਾਰੇ ਸਿਰਫ ਦੋ ਹੀ ਚੀਜ਼ਾਂ ਵਾ। ਇੱਕ ਵਾਰ ਫੀਸ ਵਾਪਿਸ ਮਤਲਬ ਹੋ ਗਈ ਪੇ ਤੇ ਫਿਰ ਵਾਪਿਸ ਨਹੀਂ ਹੋਣੀ, ਪਹਿਲੀ ਗੱਲ। ਦੂਜੀ ਗੱਲ, ਇਹ ਫੀਸ ਆਨਲਾਈਨ ਹੀ ਹੋ ਸਕਦੀ ਹੈ, ਆਫਲਾਈਨ ਦਾ ਕੋਈ ਮੈਥਡ ਨਹੀਂ ਹੈਗਾ। ਤਾਂ ਤੁਸੀਂ ਆਪਣੇ debit card, credit card, ਭੀਮ UPI, ਕੋਈ ਵੀ ਚੀਜ਼ ਲਓ ਐਂਡ ਉਹਦੇ ਨਾਲ ਫੀਸ ਪੇ ਕਰ ਦਿਓ। ਨੈਕਸਟ ਆ ਗਿਆ ਇੰਪੋਰਟੈਂਟ ਡੇਟਸ। ਤਾਂ ਐਡਵਰਟਾਈਜ਼ਮੈਂਟ ਮਾਰਕੀਟ 'ਚ ਆ ਚੁੱਕੀ ਆ, ਨੈਟ ਤੇ ਆ ਚੁੱਕੀ ਆ 17/11/2025 ਨੂੰ, ਲੇਕਿਨ ਹਾਲੇ ਫਾਰਮ ਸ਼ੁਰੂ ਹੋਣੇ ਆ 21/11/2025, 21 ਨਵੰਬਰ 2025। ਤਾਂ ਜੇ ਤੁਸੀਂ 21 ਨਵੰਬਰ 2025 ਤੋਂ ਪਹਿਲਾਂ ਇਹ ਵੀਡੀਓ ਦੇਖ ਰਹੇ ਹੋ, ਫਿਰ ਹਾਲੇ ਲਿੰਕ ਨਹੀਂ ਪਾਇਆ ਹੋਊਗਾ ਮੈਂ ਅਪਲਾਈ ਕਰਨ ਦਾ, ਠੀਕ ਹੈ? ਲੇਕਿਨ ਜੇ 21/11/2025 ਤੋਂ ਬਾਅਦ ਚ ਦੇਖ ਰਹੇ ਹੋ, ਤਾਂ ਤਦ ਤੱਕ ਤਾਂ ਮੈਂ ਲਿੰਕ ਪਾ ਹੀ ਦਿੱਤਾ ਹੋਏਗਾ। ਅੱਛਾ, ਉਸ ਤੋਂ ਬਾਅਦ ਲਾਸਟ ਡੇਟ ਤੇ ਆ ਜਾਂਦੇ ਆ 15/12/2025, ਯਾਨੀ 15 ਦਸੰਬਰ 2025 ਸ਼ਾਮੀ 5 ਵਜੇ ਤੱਕ। ਇੱਥੇ ਸਸਪੈਂਸ ਇਹ ਹੈ ਕਿ ਤੁਹਾਡੀ ਫੀਸ ਸੇਮ ਡੇ ਤੇ ਨਹੀਂ ਭਰੀ ਜਾ ਸਕਦੀ, ਫੀਸ 3 ਦਿਨ ਬਾਅਦ ਹੀ ਭਰੀ ਜਾ ਸਕਦੀ ਹੈ। ਤਾਂ ਜੇ ਤੁਸੀਂ ਲਾਸਟ ਡੇ ਤੇ ਅਪਲਾਈ ਕਰੋਗੇ, ਥੋੜਾ ਜਿਹਾ ਔਖਾ ਹੋ ਜਾਏਗਾ, ਲੇਕਿਨ ਫਿਰ ਵੀ ਇਹਨਾਂ ਨੇ 2-3 ਦਿਨ ਦੀ ਛੋਟ ਦਿੱਤੀ। 17/12/2025, 17 ਦਸੰਬਰ 2025 ਤੱਕ ਤੁਹਾਡੀ ਫੀਸ ਭਰਨ ਦੀ ਆਖਰੀ ਮਿਤੀ ਹੈ। ਇਸ ਦਿਨ ਤੱਕ ਆਪਣੀ ਫੀਸ ਜਿਹੜੀ ਉਹ ਭਰ ਦਿਓ।
ਚਲੋ ਜੀ, ਮੈਨੂੰ ਉਮੀਦ ਹੈ ਵੀਡੀਓ ਤੁਹਾਨੂੰ ਬਹੁਤ ਪਸੰਦ ਆਈ ਹੋਏਗੀ, ਐਂਡ ਅਗਰ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਨੋਟੀਫਿਕੇਸ਼ਨ ਦੀ ਜਾਣਕਾਰੀ ਸਹੀ ਟਾਈਮ ਤੇ ਮਿਲ ਸਕੇ, ਐਂਡ ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਨੋਟੀਫਿਕੇਸ਼ਨ YouTube ਵਾਲੇ ਖੁਦ ਤੁਹਾਡੇ ਘਰ ਭੇਜ ਦੇਣ, ਮਤਲਬ ਤੁਹਾਡੇ ਫੋਨ ਤੇ ਭੇਜ ਦੇਣ। ਐਂਡ ਇਸ ਵੀਡੀਓ ਨੂੰ ਸ਼ੇਅਰ ਕਰੋ ਆਪਣੇ ਸਾਰੇ 10ਵੀਂ, 12ਵੀਂ, ਗ੍ਰੈਜੂਏਸ਼ਨ ਵਾਲੇ ਫਰੈਂਡਸ ਦੇ ਨਾਲ, ਸਾਰੇ ਹੀ ਇਹ ਭਰ ਸਕਦੇ ਆ, ਠੀਕ ਹੈ। ਐਕਸ ਸਰਵਿਸਮੈਨ, ਚਲੋ ਮੈਂ ਤਾਂ ਰਿਕਮੈਂਡ ਨਹੀਂ ਕਰਦਾ, ਲੇਕਿਨ ਹਰ ਵਾਰ ਉਹ ਕਹਿੰਦੇ ਕਿ ਸਰ ਪਲੀਜ਼ ਇਦਾਂ ਨਾ ਕਿਹਾ ਕਰੋ, ਕੰਮ ਕੋਈ ਵੀ ਛੋਟਾ ਵੱਡਾ ਨਹੀਂ ਹੁੰਦਾ, ਅਸੀਂ ਭਰਨੇ ਆ ਫਾਰਮ। ਤਾਂ ਮੈਂ ਹਰ ਵਾਰ ਇਹ ਗੱਲ ਕਹਿਣਾ ਵਾ, ਲੇਕਿਨ ਚਲੋ ਉਹਨਾਂ ਦੀ ਮੰਨ ਲੈਂਦੇ ਆ। ਇਸ ਵੀਡੀਓ 'ਚ ਫਿਲਹਾਲ ਇੰਨਾ ਹੀ ਹੈ। ਅਗਲੀ ਵੀਡੀਓ 'ਚ ਫੇਰ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।